ਕੈਮਰਾ ਮੇਰਾ ਹੀਟ ਹੋ ਜਾਂਦਾ।
ਨਹੀਂ, ਆ ਮੇਰਾ ਹੀਟ ਹੋ ਗਿਆ ਨਾ।
ਮੋਬਾਈਲ ਵੀ ਹੀਟ ਹੋ ਜਾਂਦਾ। ਮੈਂ ਤਾਂ ਉੱਥੇ ਘਰ ਛੱਡ ਗਿਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਸ਼ੀਲ ਕੁਮਾਰ ਰਿੰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਗੋਲੀਆਂ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੈਮਰਾ ਮੇਰਾ ਹੀਟ ਹੋ ਜਾਂਦਾ।
ਨਹੀਂ, ਆ ਮੇਰਾ ਹੀਟ ਹੋ ਗਿਆ ਨਾ।
ਮੋਬਾਈਲ ਵੀ ਹੀਟ ਹੋ ਜਾਂਦਾ। ਮੈਂ ਤਾਂ ਉੱਥੇ ਘਰ ਛੱਡ ਗਿਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਸ਼ੀਲ ਕੁਮਾਰ ਰਿੰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਗੋਲੀਆਂ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਮਿੰਟ ਬਈ।
ਭਾਈ, ਇਹ ਬੜੇ ਪਿੰਡ ਤੁਸੀਂ ਇਕੱਠੇ ਹੋਏ, ਇਕੱਠੇ ਹੋਣ ਦਾ ਕਾਰਨ ਕੀ ਆ?
ਜਿਹੜਾ ਸਾਡਾ ਪਹਿਲਾ ਅੰਦੋਲਨ 2020 ਦੇ ਵਿੱਚ ਲੜਿਆ ਸੀ, ਉਹਨੂੰ ਜਿੱਤਿਆ। ਉਹਦੇ ਵਿੱਚ ਅਸੀਂ ਆਪਣੇ ਬਹੁਤ ਸਾਰੇ ਕਿਸਾਨਾਂ ਦਾ, 750 ਦੇ ਕਰੀਬ ਕਿਸਾਨਾਂ ਦਾ ਨੁਕਸਾਨ ਵੀ ਕਰਾਇਆ। ਸਾਡੀਆਂ ਉਹ ਅਧੂਰੀਆਂ ਮੰਗਾਂ ਨੂੰ ਲੈ ਕੇ ਦੁਬਾਰਾ ਫਿਰ ਮੋਰਚਾ ਲੱਗਾ ਸ਼ੰਭੂ ਬਾਰਡਰ ਤੇ, ਜਿਹੜਾ ਕਿ ਅੱਜ ਚੱਲ ਰਿਹਾ। ਉਹਦੇ ਵਿੱਚ ਵੀ ਜਿਹੜੀ ਬੀਜੇਪੀ ਸਰਕਾਰ ਹੈ, ਗੋਲੀਆਂ ਨਾਲ ਤੇ ਅਥਰੂ ਗੈਸ ਦੇ ਗੋਲਿਆਂ ਨਾਲ, ਬੰਬਾਂ ਨਾਲ ਕਿਸਾਨਾਂ ਨੂੰ ਸ਼ਹੀਦ ਵੀ ਕਰ ਰਹੀ ਹੈ ਤੇ ਸਾਡੇ ਤੇ ਜ਼ੁਲਮ ਵੀ ਕਰ ਰਹੀ ਹੈ। ਸਾਡਾ ਜਿਹੜਾ ਸੰਯੁਕਤ ਆਪਣੇ ਕਿਸਾਨ ਮਜ਼ਦੂਰ ਮੋਰਚਾ ਹੈ, ਸਾਡੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਉਹਦਾ ਹਿੱਸਾ ਹੈ। ਉਹਨਾਂ ਦਾ ਮੈਸੇਜ ਹੈ ਵੀ ਜਿਹੜੀ ਸਾਡੀ ਵਿਰੋਧੀ ਜਮਾਤ ਹੈ, ਜਿਹੜੀ ਬੀਜੇਪੀ ਕਿਸਾਨ ਮਜ਼ਦੂਰ ਵਿਰੋਧੀ ਜਮਾਤ ਹੈ, ਉਹਨਾਂ ਦੇ ਕੈਂਡੀਡੇਟਾਂ ਦਾ ਮੁਕੰਮਲ ਵਿਰੋਧ ਕਰਨਾ, ਕਿਉਂਕਿ ਇੱਕ ਪਾਸੇ ਤਾਂ ਸਾਨੂੰ ਮੋਦੀ ਸਾਹਿਬ ਕਹਿ ਰਹੇ ਸੀ ਵੀ ਇਹ ਅੰਦੋਲਨਜੀਵੀ ਨੇ ਤੇ ਪੈਰਾਸਾਈਟ ਨੇ ਤੇ ਕੀੜੇ ਨੇ, ਤੇ ਇੱਕ ਪਾਸੇ ਅੱਜ ਉਹ ਸਾਡੇ ਕੀੜਿਆਂ ਕੋਲੇ, ਉਹਨਾਂ ਅੰਦੋਲਨ ਜੀਵੀਆਂ ਕੋਲੇ ਵੋਟਾਂ ਮੰਗਣ ਆ ਰਹੇ ਆ। ਇੱਕ ਪਾਸੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ, ਜਿੱਦਾਂ ਜੇ ਸ਼ੁਭ, ਆਪਾਂ ਨੂੰ ਪਤਾ ਸ਼ੁਭ ਕਰਨ ਦੇ ਨੌਜਵਾਨ ਮਾਰਿਆ ਗੋਲੀ ਨਾਲ, ਸਾਡੇ ਸੈਂਕੜੇ ਜਿਹੜੇ ਕਿਸਾਨ ਆ ਉਹਨਾਂ ਨੂੰ ਫੱਟੜ ਕੀਤਾ। ਇੱਕ ਪਾਸੇ ਇਹ ਕੁਛ ਕਰ ਰਹੀ ਹੈ, ਇੱਕ ਪਾਸੇ ਉਹ ਆ ਕੇ ਇੱਥੇ ਸਾਡੀ ਹਮਦਰਦੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਪਿੰਡਾਂ 'ਚ ਚੋਰੀ ਵੜ ਰਹੇ ਆ ਬੀਜੇਪੀ ਦੇ ਕੈਂਡੀਡੇਟ ਬਈ ਕਿਸੇ ਤਰ੍ਹਾਂ ਪਿੰਡਾਂ 'ਚ ਜਾਈਏ। ਅਸੀਂ ਉਹਨਾਂ ਦਾ ਵਿਰੋਧ ਕਰਨਾ। ਉਸੇ ਲੜੀ ਤੇ ਸਾਨੂੰ ਪਿੱਛੇ ਆਰਡਰ ਸੀ ਵੀ ਜਿਹੜੇ ਬਾਕੀ ਪਾਰਟੀਆਂ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਐਸਪੀ ਹੈ, ਉਹਨਾਂ ਨੂੰ ਅਸੀਂ ਸਵਾਲ ਕਰਨੇ ਆ। ਉਸੇ ਲੜੀ ਤੇ ਸਾਡੇ ਅੱਜ ਚੰਨੀ ਸਾਹਿਬ ਵੀ ਆਏ ਸੀਗੇ, ਜਿਹੜੇ ਇੱਥੋਂ ਇਲੈਕਸ਼ਨ ਲੜ ਰਹੇ ਐਮਪੀ ਦੀ। ਅਸੀਂ ਉਹਨਾਂ ਨੂੰ ਵੀ ਸਵਾਲ ਕੀਤੇ ਆ, ਤੁਹਾਡੀ ਮੀਡੀਆ ਦੀ ਹਾਜ਼ਰੀ 'ਚ ਕੀਤੇ ਆ।
ਬੇਸ਼ੱਕ ਉਹਨੀ ਉਸ ਚੀਜ਼ ਨੂੰ ਆਪਣੇ ਫੇਵਰ 'ਚ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਖੜ ਗਏ, ਸਾਡਾ ਝੰਡਾ ਫੜ ਲਿਆ ਸਾਥੀ ਕੋਲੋਂ। ਪਰ ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਸਾਡੀ ਜਥੇਬੰਦੀ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦੀ। ਅਸੀਂ ਕਹਿੰਦੇ ਜਿਹੜਾ ਵੋਟਰ ਆ, ਜਿਹੜਾ ਮਤਦਾਤਾ ਆ, ਉਹ ਮਤਦਾਨ ਆਪਣੀ ਬੁੱਧੀ ਨਾਲ ਕਰੇ, ਬੁੱਧੀ ਨਾਲ ਕਰੇ, ਬੁੱਧੀ ਨਾਲ ਕਰੇ। ਤੇ ਪਰ ਸਾਡੇ ਸਾਥੀਆਂ ਨੇ ਉੱਥੇ ਸਵਾਲ ਕੀਤੇ, ਜਿਹੜੇ ਬਣਦੇ ਸਵਾਲ ਹੈ, ਉਹ ਸਾਰਾ ਮੀਡੀਆ ਦੀ ਹਾਜ਼ਰੀ ਵਿੱਚ ਕੀਤੇ ਆ ਬਈ ਸਾਡਾ ਜਿਹੜਾ ਇਹ ਪਿਛਲੇ 10 ਸਾਲ 'ਚ ਨਹੀਂ ਕਿਹਾ ਸੀ ਕਰਜ਼ਾ ਮਾਫੀ, ਫਿਰ ਮੁਕੰਮਲ ਕਰਜ਼ਾ ਮਾਫੀ ਕਿਸਾਨਾਂ ਮਜ਼ਦੂਰਾਂ ਦੀ, ਤੇ ਨਾਲ ਹੀ ਨਹੀਂ ਕਿਹਾ ਸੀ ਵੀ ਨਸ਼ਾ ਖਤਮ ਹੋਊਗਾ। ਉਹ ਜਿਹੜੀ 10 ਸਾਲ ਦੀ ਕਾਂਗਰਸ ਦੀ ਸਰਕਾਰ ਸੀ, ਨਾ ਨਸ਼ਾ ਖਤਮ ਹੋਇਆ, ਨਾ ਉਹਦੇ ਵਿੱਚ ਕਰਜ਼ਾ ਮਾਫੀ ਹੋਈ ਪੂਰੀ ਮੁਕੰਮਲ। ਤੇ ਨਾਲ ਹੀ ਇਹਨੇ ਹੁਣ ਕਹਿ ਰਿਹਾ, ਵਾਅਦਾ ਕਰ ਰਿਹਾ ਸੀ ਸਟੇਜ ਤੋਂ, ਮੈਂ ਸੁਣ ਰਿਹਾ ਸੀ ਬਈ ਇਹ ਕਹਿ ਰਿਹਾ ਐਮਐਸਪੀ ਦੀ ਲੀਗਲ ਗਰੰਟੀ ਬਣਾਵਾਂਗੇ। ਉਹਨਾਂ ਨੂੰ ਮੈਂ ਯਾਦ ਕਰਵਾਇਆ ਵੀ 70 ਸਾਲ ਮੁਲਕ, 75 ਸਾਲ ਆਜ਼ਾਦ ਹੋਏ ਨੂੰ ਹੋ ਗਏ, ਉਹਦੇ 'ਚ ਜ਼ਿਆਦਾ ਸਮਾਂ ਜਿਹੜੀ ਕਾਂਗਰਸ ਦੀ ਸਰਕਾਰ ਰਹੀ ਹੈ ਸੈਂਟਰ 'ਚ, ਪੰਜਾਬ 'ਚ ਵੀ ਰਹੀ ਹੈ। ਇਹ ਐਮਐਸਪੀ ਦੇ ਗਰੰਟੀ ਜਿਹੜਾ ਕਾਨੂੰਨ ਹੈ ਉਦੋਂ ਕਿਉਂ ਨਹੀਂ ਬਣੇ? ਉਹਨੇ ਸਾਡੇ ਸਵਾਲਾਂ ਦੇ ਜਵਾਬ ਦਿੱਤੇ। ਬੇਸ਼ੱਕ ਉਹਨੇ ਆਪਣੀ ਸਿਆਸਤ ਜਿਹੜੀ ਸਿਆਸੀ ਸਿਆਸਤ ਖੇਡਦੇ ਹੋਏ ਸਾਡੇ ਨਾਲ ਖੜ ਕੇ ਨਾਅਰੇਬਾਜ਼ੀ ਕੀਤੀ ਹੈ ਕਿਸਾਨਾਂ ਦੇ ਹੱਕ 'ਚ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਕਿਸਾਨਾਂ ਦੇ ਹੱਕ 'ਚ ਨਾਅਰੇਬਾਜ਼ੀ ਕਰਨ ਨਾਲੋਂ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਹੱਕ ਦੇ ਫੈਸਲੇ ਉਹ ਕਰਨੇ ਚਾਹੀਦੇ ਆ। ਇਹ ਕੋਈ ਫੇਮ ਨਹੀਂ ਲੈਣਾ ਚਾਹੀਦਾ ਇਹਨਾਂ ਲੀਡਰਾਂ ਨੂੰ ਕਿਸਾਨਾਂ ਤੋਂ।
ਸਰ, ਇਹ ਜਿਹੜਾ ਰਿੰਕੂ ਸਾਹਿਬ ਵੀ ਆ ਰਹੇ ਪਿੰਡ ਤੋਂ?
ਦੇਖੋ ਜੀ, ਸੁਸ਼ੀਲ ਕੁਮਾਰ ਰਿੰਕੂ ਜੀ ਆ ਰਹੇ ਆ। ਪਹਿਲੀ ਗੱਲ ਤਾਂ ਨਹੀਂ ਸਾਡੀ ਪਿੱਠ 'ਚ ਛੁਰਾ ਖੋਭਿਆ। ਅਸੀਂ ਇਹਨਾਂ ਨੂੰ ਐਮਪੀ ਦੀਆਂ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਦੇ। ਸਾਨੂੰ ਆਸ ਸੀ ਬਈ ਮੌਕੇ ਦੀ ਸਰਕਾਰ ਜਿਹੜੀ ਆਮ ਆਦਮੀ ਦੀ ਏ, ਜੇ ਜ਼ਮੀਨੀ ਚੋਣ ਵਿੱਚ ਆਮ ਆਦਮੀ ਦਾ ਐਮਪੀ ਬਣੂਗਾ ਤੇ ਸਾਡੇ ਹਲਕੇ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੂਗਾ। ਪਰ ਉਹ ਹਲਕੇ ਨੂੰ ਫਾਇਦਾ ਨਹੀਂ ਹੋਇਆ, ਉਹ ਕੁਝ ਆਪਣਾ ਫਾਇਦਾ ਲੈ ਕੇ, ਨਿੱਜੀ ਫਾਇਦਾ ਲੈ ਕੇ ਉਹ ਦੂਜੀ ਪਾਰਟੀ 'ਚ ਰਲ ਗਏ। ਇਹ ਸਾਡੀਆਂ ਬੇਨਤੀਆਂ ਆ। ਅਸੀਂ ਰਿੰਕੂ ਸਾਹਿਬ ਆਉਣਗੇ, ਜੇ ਸਾਡੇ ਨਾਲ ਗੱਲ ਕਰਨਗੇ ਉਹ, ਤਾਂ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਸਾਡੇ ਸਵਾਲਾਂ ਦੇ ਜਵਾਬ ਦੇਣਗੇ ਲਵਾਂਗੇ। ਪਰ ਜੇ ਉਹ ਸਾਨੂੰ ਨਹੀਂ ਸਵਾਲਾਂ ਦੇ ਜਵਾਬ ਦਿੰਦੇ, ਉਹਨਾਂ ਦੀ ਅਸੀਂ ਮੁਰਦਾਬਾਦ ਕਰਾਂਗੇ, ਡਟ ਕੇ ਵਿਰੋਧ ਕਰਾਂਗੇ।